ਅੱਜ Mohali ਵਿਖੇ Police ਦੇ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ SSP Mohali, DC Mohali ਵੱਲੋਂ ਤੇ ਹੋਰ ਪੁਲਿਸ ਆਫੀਸਰਸ ਵੱਲੋਂ ਦਿੱਤੀ ਗਈ ਸ਼ਹੀਦ ਜਵਾਨਾਂ ਨੂੰ ਸ਼ਰਧਾਂਜਲੀ।
ਸ਼ੁਗਰ ਸਾਵਧਾਨ। ਸ਼ੁਗਰ ਬਾਜੂ ਛੱਤ। ਸ਼ੁਗਰ।
ਬਲੀਦਾਨ ਦਿਵਸ ਤੇ।
ਜੀ, 21 ਅਕਤੂਬਰ ਦਾ ਜਿਹੜਾ ਦਿਨ ਹੈ, ਇਹ 1959 ਤੋਂ ਸ਼ੁਰੂ ਹੋਇਆ, ਜਦੋਂ ਇੱਕ CRPF ਦੀ ਟੁਕੜੀ ਦੇ ਉੱਪਰ ਚੀਨੀ ਸੈਨਾ ਨੇ ਫਾਇਰਿੰਗ ਕੀਤੀ ਸੀ। ਉਦੋਂ ਤੋਂ ਇਸ ਦੇਸ਼ ਨੂੰ ਇਸ ਤਰ੍ਹਾਂ ਮੰਨਿਆ ਗਿਆ ਹੈ ਵੀ ਅਸੀਂ ਆਪਣੇ ਹਰ ਸਾਲ ਦੇ ਵਿੱਚ ਜਿਹੜੇ ਜਿਹੜੇ ਸਾਡੇ ਸਿਪਾਹੀਆਂ ਨੇ, ਅਫਸਰਾਂ ਨੇ ਬਲੀਦਾਨ ਦਿੱਤਾ ਹੈ ਦੇਸ਼ ਦੇ ਵਾਸਤੇ, ਜਿਹਨੂੰ ਅਸੀਂ ਸੁਪਰੀਮ ਸੈਕਰੀਫਾਈਸ ਕਹਿੰਦੇ ਹਾਂ ਵੀ ਆਪਣੀ ਜਾਨ ਵਾਰ ਕੇ ਦੇਸ਼ ਦੀ ਰੱਖਿਆ ਕੀਤੀ ਹੈ, ਉਹ ਦੇਸ਼ ਲਈ ਉਹਦੀ ਯਾਦ ਦੇ ਵਿੱਚ ਇਹ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਅਸੀਂ ਆਪਣੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਤਕਰੀਬਨ 35 ਦੇ ਕਰੀਬ ਪਰਿਵਾਰ ਹਨ, ਜਿਨ੍ਹਾਂ ਨੇ ਅੱਤਵਾਦ ਦੇ ਟਾਈਮ ਦੇ ਵਿੱਚ ਜਾਂ ਕੋਵਿਡ ਦੇ ਟਾਈਮ ਦੇ ਵਿੱਚ, ਅਲੱਗ-ਅਲੱਗ ਟਾਈਮਾਂ ਦੇ ਵਿੱਚ ਆਪਣੀ ਜਾਨ ਦੇ ਕੇ ਦੇਸ਼ ਦੀ ਰੱਖਿਆ ਕੀਤੀ ਹੈਗੀ ਹੈ। ਉਸ ਦੇ ਲਈ ਅੱਜ ਅਸੀਂ ਸਾਰੇ ਪਰਿਵਾਰਾਂ ਨੂੰ ਇੱਥੇ ਬੁਲਾਇਆ ਸੀਗਾ। ਪੁਰਾਣੇ ਸ਼ਹੀਦਾਂ ਨੂੰ ਜਿਹੜੀ ਹੈਗੀ ਹੈ ਸ਼ਰਧਾਂਜਲੀ ਭੇਂਟ ਕੀਤੀ ਗਈ ਅਤੇ ਨਵੇਂ ਪਰਿਵਾਰਾਂ ਦੀ, ਜਿਹੜੇ ਜਿਹੜੇ ਪਰਿਵਾਰ ਨੇ ਸ਼ਹੀਦ ਪਰਿਵਾਰ, ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਗਈਆਂ ਕਿ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ, ਕੀ ਹੈਗੀ ਹੈ, ਉਹਨਾਂ ਨੂੰ ਅਸੀਂ ਹੱਲ ਕਰਨ ਲਈ ਹੁਣ ਵਚਨਬੱਧ ਹਾਂ।
ਸਰ, ਕੁਝ ਪਰਿਵਾਰਾਂ ਵੱਲੋਂ ਜਿਵੇਂ ਨੌਕਰੀ ਨੂੰ ਲੈ ਕੇ ਜਾਂ ਕੁਝ ਹੋਰ ਵੀ ਪਰੇਸ਼ਾਨੀ ਆਉਂਦੀਆਂ ਨੇ, ਕਿਸ ਤਰ੍ਹਾਂ ਨੇ ਫੇਸ?
ਜੀ, ਅਲੱਗ-ਅਲੱਗ ਪਰਿਵਾਰਾਂ ਦੀ ਦੇਖੋ ਅਲੱਗ-ਅਲੱਗ ਦਿੱਕਤਾਂ ਹੈਗੀਆਂ। ਕਿਸੇ ਨੂੰ ਨਹੀਂ, ਉਹਨਾਂ ਦੇ ਕਿਸੇ ਨਾ ਕਿਸੇ ਪੰਜਾਬ ਸਰਕਾਰ ਦੀ ਬੜੀ ਪਾਲਿਸੀ ਕਲੀਅਰ ਹੈਗੀ ਵੀ ਹਰੇਕ ਸ਼ਹੀਦ ਜਿੱਥੋਂ ਹੋਇਆ ਉਹਦੇ ਪਰਿਵਾਰ ਨੂੰ ਇੱਕ ਇੱਕ ਨੌਕਰੀ ਦਿੱਤੀ ਗਈ ਹੈ।
ਬੱਚਿਆਂ ਨੂੰ ਹਾਲੇ ਤੱਕ ਸਟਿਲ ਜੌਬਸ
ਲੇਕਿਨ ਫਿਰ ਵੀ ਕੰਪੈਸ਼ਨੇਟ ਗਰਾਊਂਡ ਤੇ ਜੇ ਅਸੀਂ ਅਗਰ ਕੋਈ ਹੋਰ ਵੀ ਪਰਿਵਾਰ ਚੋਂ ਐਲੀਜੀਬਲ ਬੱਚਾ ਹੈ ਤਾਂ ਉਹਦਾ ਜਿਹੜਾ ਕੇਸ ਹੈ ਅਸੀਂ ਪੁਲਿਸ ਹੈੱਡਕੁਆਟਰ ਤੇ ਭੇਜ ਰਹੇ ਹਾਂ।
सर, जो उन्होंने ये सुप्रीम सेक्रीफाइस दिया है, आफ्टर सेक्रीफाइस सर इनके क्या क्या बेनिफिट्स रहते हैं?
ਦੇਖੋ, ਹੁਣ ਮੈਂ ਪਹਿਲਾਂ ਦਾ ਤਾਂ ਨਹੀਂ ਕਹਿ ਸਕਦਾ, ਪਰ ਹੁਣ ਪੰਜਾਬ ਸਰਕਾਰ ਦੀ ਬੜੀ ਕਲੀਅਰ ਪਾਲਿਸੀ ਹੈਗੀ ਕਿ ਐਕਸ ਗ੍ਰੇਸ਼ੀਆ ਗ੍ਰਾਂਟ ਦਿੱਤੀ ਜਾਂਦੀ 1 ਕਰੋੜ ਰੁਪਏ ਦੀ, ਕੰਪੈਸ਼ਨੇਟ ਗਰਾਊਂਡ ਤੇ ਨੌਕਰੀ ਦਿੱਤੀ ਜਾਂਦੀ ਹੈਗੀ ਹੈ ਫੈਮਿਲੀ ਨੂੰ ਤਾਂ ਕਿ ਉਹਨਾਂ ਦਾ ਕੰਪਨਸੇਟ ਕਰ ਸਕੀਏ। ਜਿਹੜਾ ਇੱਕ ਬੰਦਾ ਚਲਿਆ ਜਾਂਦਾ ਹੈ, ਜਿਹਦੀ ਡੈਥ ਹੋ ਜਾਂਦੀ ਹੈ, ਉਹਨੂੰ ਕੋਈ ਕੰਪਨਸੇਟ ਇਸ ਤਰ੍ਹਾਂ ਆਪਾਂ ਕਰ ਤਾਂ ਨਹੀਂ ਸਕਦੇ, ਨਾ ਕੋਈ ਲਿਆ ਸਕਦੇ ਹਾਂ। ਲੇਕਿਨ ਇਹ ਹੈਗਾ ਕਿ ਉਹਨਾਂ ਦੇ ਪਰਿਵਾਰ ਨੂੰ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਵੇ, ਦਿੱਕਤ ਨਾ ਆਵੇ, ਉਹਦੇ ਵਿੱਚ ਪੰਜਾਬ ਸਰਕਾਰ ਹਮੇਸ਼ਾ, ਪੁਲਿਸ ਡਿਪਾਰਟਮੈਂਟ ਸਾਡਾ ਨਾਲ ਰਹਿੰਦਾ ਹੈ ਤੇ ਉਹਨਾਂ ਦੀ ਹਰ ਸਮੱਸਿਆ ਸੁਣ ਕੇ ਹੱਲ ਕੀਤੀ ਜਾਂਦੀ ਹੈ ਪ੍ਰਾਇੋਰਟੀ ਤੇ।
ਬਲੀਦਾਨ ਦਿਵਸ।
ਜ਼ਿਲ੍ਹਾ Mohali ਦੇ ਵਿੱਚ ਮਾਨਯੋਗ SSP ਸਾਹਿਬ ਦੀ ਪ੍ਰਧਾਨਗੀ ਹੇਠ ਇੱਥੇ ਪੁਲਿਸ ਕਮੈਮੋਰੇਸ਼ਨ ਡੇ ਮਨਾਇਆ ਗਿਆ ਹੈ। ਇਸ ਦਿਨ ਅਸੀਂ ਸਾਰੇ ਹੀ ਦੇਸ਼ ਦੇ ਪੁਲਿਸ ਸ਼ਹੀਦਾਂ ਨੂੰ, ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ ਡਿਊਟੀ ਕਰਦੇ ਹੋਏ, ਦੇਸ਼ ਦੀ ਰੱਖਿਆ ਕਰਦੇ ਹੋਏ, ਉਹਨਾਂ ਨੂੰ ਅਤੇ ਉਹਨਾਂ ਦੇ ਸਾਰੇ ਹੀ ਪਰਿਵਾਰ ਨੂੰ ਨਮਨ ਕਰਦੇ ਹਾਂ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਇਹ ਇੱਕ ਦਿਵਸ ਹੈ ਜਿਸ 'ਤੇ ਸਾਨੂੰ ਸਾਰਿਆਂ ਨੂੰ ਹੀ ਆਪਣੀ ਪੁਲਿਸ ਫੋਰਸ 'ਤੇ, ਪੈਰਾਮਿਲਟਰੀ ਫੋਰਸ 'ਤੇ, BSF 'ਤੇ, ਆਰਮੀ 'ਤੇ, ਸਾਰਿਆਂ 'ਤੇ ਹੀ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਆਪਣੀ ਜਾਨ ਗਵਾ ਕੇ ਆਪਣੀ ਡਿਊਟੀ ਕਰਦੇ ਹੈ ਅਤੇ ਦੇਸ਼ ਦੇ ਲਈ ਅੱਤਵਾਦ ਦੇ ਖਿਲਾਫ ਹੈ ਜਾਂ ਫਿਰ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਮਹਾਂਮਾਰੀ ਦੇ ਖਿਲਾਫ ਆਪਣੀ ਜਾਨ ਗਵਾ ਕੇ ਲੜਾਈ ਕਰਦੇ ਹੈ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਨਮਨ ਕਰਦੇ ਹਾਂ ਅਤੇ ਨਾਲ ਹੀ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਸਾਡਾ ਵੀ ਫਰਜ਼ ਬਣਦਾ ਹੈ ਦੇਸ਼ ਦੀ ਰੱਖਿਆ ਦੇ ਲਈ, ਅਸੀਂ ਵੀ ਉਹ ਜ਼ਰੂਰ ਕरें, ਆਪਣਾ ਫਰਜ਼ ਜ਼ਰੂਰ ਨਿਭਾਏ।
ਮੈਮ, ਸ਼ਹੀਦੀ ਪਰਿਵਾਰ ਨੂੰ ਸਮਟਾਈਮਸ ਕੁਝ ਮੁਸ਼ਕਲਾਂ ਆਉਂਦੀਆਂ ਨੇ, ਪ੍ਰਸ਼ਾਸਨ ਉਹਨਾਂ ਵਾਸਤੇ ਕੀ ਕਰਦਾ?
ਦੇਖੋ, ਇਹ ਇਸ ਤਰ੍ਹਾਂ ਦਾ ਇੱਕ ਮੌਕਾ ਹੁੰਦਾ ਹੈ। ਹੁਣ ਵੀ SSP ਸਾਹਿਬ ਨੇ ਇੱਥੇ ਮੌਕੇ 'ਤੇ ਜਿੰਨੇ ਵੀ ਸ਼ਹੀਦ ਪਰਿਵਾਰ ਦੀ ਕੁਝ ਸਮੱਸਿਆਵਾਂ ਸੀਗੀਆਂ, ਉਹ ਸੁਣੀਆਂ ਨੇ ਮੌਕੇ 'ਤੇ ਅਤੇ ਉਹਨਾਂ ਦਾ ਫੋਲੋ ਅਪ ਕੀਤਾ ਜਾਵੇਗਾ।